ਵਾਰ ਸ੍ਰੀ ਪਗੋਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਪਗੋਤੀ ਸਮਰਕ ਹੈ ਗੁਰੂ ਨਾਨਕ ਦੇਵ ਜੀ ਆਏ ਫਿਰ ਅੰਗਾ ਦਾ ਗੁਰ ਤੇ ਅਮਰਦਾਸ ਰਾਮਦਾਸ ਨੇ ਹੋਏ ਸਹਾਏ ਅਰਜਨ ਹਰਗੋਬਿੰਦ ਨੂੰ ਸਮਰਾਉਂ ਸ੍ਰੀਮਦ ਲਾਏ ਸ੍ਰੀ ਹਰਿਕ੍ਰਿਸ਼ਨ ਤੇ ਆਇਆ ਜਿਸ ਕਿਤੇ ਸਭ ਤੋਂ ਪੁਜਾਏ ਤੇਗ ਬਹਾਦਰ ਸਿਮਰਿਆ ਘਰ ਨੌਂ ਨੀ ਤਾਵੇ ਤਾਏ ਸਭ ਠਾਈ ਹੋਏ ਸਹਾਏ ਦਸਵੇਂ ਪਾਤਸ਼ਾਹਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਤ ਠਾਈ ਹੋਏ ਸਹਾਏ ਦਸਾਂ ਪਾਤਸ਼ਾਹੀਆਂ ਦੀ ਜੋਤ ਸੇਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਟ ਇਹ ਦਾਰਤਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਪੰਜਾਂ ਪਿਆਰਿਆਂ ਚੋਂ ਸਭੋ ਜਾਨਾਂ ਚੜ੍ਹਦੀ ਕਲਾ ਜਿਤੇਆਂ ਤੁੰਗਾਂ ਤੁੰਗਾਂ ਅਤਿਨਾਮ ਜਪਿਆ ਵੰਡ ਛਕਿਆ ਦੇਖ ਜਲਾਈ ਦੇਖ ਕੇ ਅਨੁਭੁਤਤਾ ਇਨਾ ਪਿਆਰਿਆਂ ਸੁਖਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਹਾਲ-ਤਾਲੀ ਬੋਲੋ ਜੀ ਵਾਹਿਗੁਰੂ ਪੰਜਾਂ ਤਖਤਾਂ ਸਰਬੱਤ ਗੁਰਦਵਾਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਏ ਨਿਮਾਣੀਆਂ ਦੇ ਮਾਣ ਨੀ ਤਾਣੀਆਂ ਦੇ ਤਾਣ ਨਿਉਟਿਆਂ ਦੀ ਓਟ ਜਗਤ ਗੁਰੂ ਧੰਨ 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 ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਤਨ ਤਾਨ ਗੁਰੂ ਨਾਨਕ ਪਾਤਸ਼ਾਹ ਜੀ ਉਹ ਆਪ ਜੀ ਦੇ ਦਰ ਘਰ ਦੇ ਸੇਵਕ ਅੱਜ ਸੱਚੇ ਪਾਤਸ਼ਾਹ ਜੀ ਉਹ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜੋ ਲਾਂਗਾ ਹੈ ਕੋਰੀਡੋਰ ਉੱਥੇ ਡੇਰਾ ਬਾਬਾ ਨਾਨਕ ਵਾਲੇ ਪਾਸੇ ਖੜੇ ਹਾਂ ਸੱਚੇ ਪਾਤਸ਼ਾਹ ਜੀ ਸਾਹਮਣੇ ਤੁਹਾਡਾ ਮੁਬਾਰਕ ਅਸਥਾਨ ਜਿੱਥੇ ਆਪ ਜੀ ਨੇ ਸਤਗੁਰੂ ਜੀ ਉਪਤ ਕਰੋ ਨਾਮ ਜਪੋ ਕੀ ਦੇ ਅਮੀਰ ਨੇ ਸੱਚੇ ਪਾਤਸ਼ਾਹ ਦੇ ਘਰੇ ਰਹਿ ਕੇ ਸੰਤਨ ਜੁਰਮਤ ਨਾਲ ਜੋੜਿਆ ਉਹ ਖੇਤੀ ਬਾੜੀ ਕੀਤੀ ਆਪ ਜੀ ਦਾ ਮਹਾਰਕ ਸਥਾਨ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਉਹ ਆਪ ਜੀ ਦਾ ਜੋਤੀ ਜੋਤ ਫੁਰਮ ਹੈ ਆਪ ਜੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਜੋਤੀ ਜੋਤ ਸਮਾਏ ਆ ਰਾਜ ਬਣੇ ਹੋਏ ਹਾਲਾਤਾਂ ਦੇ ਮੁਤਾਬਕ ਸਤਿਗੁਰੂ ਜੀ ਉਹ ਆਪ ਜੀ ਦੀਆਂ ਸੰਗਤਾਂ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਚੜਦੇ ਪੰਜਾਬ ਤੋਂ ਨਹੀਂ ਪਹੁੰਚ ਸਕੀਆਂ ਅਸੀਂ ਸੱਚੇ ਪਾਤਸ਼ਾਹ ਜੀ ਉਹ ਇੱਥੋਂ ਅਸੀਂ ਆਪ ਜੀ ਦੇ ਦਰਸ਼ਨ ਵਿਦਾ ਕਰਦੇ ਹਾਂ ਆਪ ਜੀ ਦੇ ਹਜ਼ੂਰ ਅਰਦਾਸ ਕੀਤੀ ਕਰਦੇ ਹਾਂ ਸਤਿ ਸ੍ਰੀ ਅਕਾਲ ਤੋਂ ਮੁੱਚੇ ਸਾਲ ਸਾਫ ਅੰਤ ਜੋ ਪੰਥ ਜੀ ਅਰਦਾਸ ਹਨ ਜਿੰਨਾ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਜੁੜਿਆ ਗਿਆ ਗੁਰਦੁਆਰਾ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਕੋਲੇ ਦਰਸ਼ਨ ਦੇਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਪੰਥ ਵੱਲੋਂ ਇਹ ਸਤਿਗੁਰੂ ਜੀਓ ਪੰਥ ਦੀ ਅਰਦਾਸ ਕਬੂਲ ਕਰਨੀ ਜਲਦੀ ਹੀ ਸੱਚੇ ਪਾਤਸ਼ਾਹ ਜੀਓ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲੇ ਗੁਰੂ ਕੀਆਂ ਸੰਗਤਾਂ ਆਪ ਜੀ ਦੇ ਦਰਸ਼ਨ ਦੇਦਾਰ ਕਰ ਸਕਣ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੁਬਾਰਕ ਸਥਾਨ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਵੀ ਸਤਿਗੁਰੂ ਜੀਓ ਸੰਗਤਾਂ ਜਿਵੇਂ ਅੱਗੇ ਜਾਂਦੀਆਂ ਨੇ ਪੰਜਾ ਸਾਹਿਬ ਜਾ ਸਕਣ ਸਤਿਗੁਰੂ ਜੀਓ ਆਪ ਜੀ ਕਿਰਪਾ ਕਰੋ ਸੰਗਤਾਂ ਦਾ ਫੇਰ ਉਧਰ ਨੂੰ ਆਉਣ ਜਾਣ ਹੋਵੇ ਸੰਗਤਾਂ ਗੁਰੂ ਕਾ ਖਾਲਸਾ ਪੰਥ ਆਪਣੇ ਗੁਰਧਾਮਾਂ ਦੇ ਖੁੱਲੇ ਦਰਸ਼ਨ ਦੇਦਾਰ ਕਰੇ ਆਪ ਜੀ ਦੇ ਸਤਿਗੁਰੂ ਜੀ ਉਹ ਮubaruk ਸਥਾਨਾਂ ਨੂੰ ਆਪਣੀ ਅੱਖੀਂ ਦੇਖ ਕੇ ਸੇਵਾ ਕਰੇ ਆਪ ਜੀ ਕਿਰਪਾ ਕਰੋ ਰਹਿਮਤ ਕਰੋ ਅੱਜ ਸਤਿਗੁਰੂ ਜੀ ਉਹ ਚੜ੍ਹਦੇ ਪੰਜਾਬ ਵਾਲੇ ਪਾਸਿਓਂ ਗੁਰਦੁਆਰਾ ਸ੍ਰੀ ਕਰਤਾਰ ਸਾਹਿਬ ਨੂੰ ਦੇਖਦੇ ਹਾਂ ਗੁਰੂ ਨਾਨਕ ਪਾਤਸ਼ਾਹ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਇਹ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁੱਲੇ ਅਤੇ ਨਨਕਾਣਾ ਸਾਹਿਬ ਸਮੇਤ ਹੋਰ ਗੁਰਦੁਆਰੇ ਸਥਾਨਾਂ ਦੇ ਜਿਵੇਂ ਸੰਗਤ ਦਰਸ਼ਨ ਕਰ ਲਈ ਹੈ ਉਹ ਵੀ ਦਰਸ਼ਨ ਨਸੀਬ ਹੋਣਾ ਆਉਣਾ ਜਾਣਾ ਬਣੇ ਮਿਹਰ ਕਰੋ ਰਹਿਮਤ ਕਰੋ ਸਤਿਗੁਰੂ ਜੀਓ ਆਪਨੇ ਸੰਗਤ ਦੀਆਂ ਭਾਵਨਾਵਾਂ ਸਬੂਲ ਕਰਨੀਆਂ ਜੋ ਹੱਟਦੇ ਹਾਲਾਤ ਪੰਜਾਬ ਦੇ ਵਿੱਚ ਆਏ ਸਤਿਗੁਰੂ ਜੀਓ ਸਾਡੇ ਲੋਕਾਂ ਨੂੰ ਚੜ੍ਹਦੀ ਕਲਾ ਬਖਸ਼ਣੀ ਦ੍ਰਿੜਤਾ ਬਖਸ਼ਣੀ ਇਹਨਾਂ ਹਾਲਾਤਾਂ ਦੇ ਵਿੱਚੋਂ ਪਾਰ ਨਿਕਲਣ ਪੰਥ ਅਤੇ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ ਅੰਗ ਸੰਗ ਸਹਾਈ ਹੋਣਾ ਜੀ ਨਾਨਕ ਨਾਮ ਸਿਖੇ ਨਾਮ ਜੀਰੇ ਮਾਨੇ ਸਭ ਤੋਂ